ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਕੀ ਜੀ ਵੀ ਅਸੀਂ ਨੇ ਫਤਿਹਗੜ੍ਹ ਸਾਹਿਬ ਜਾਣਾ ਹੈ, ਮੱਥਾ ਟੇਕ।
ਬਾਰ-ਬਾਰ ਫੋਨ ਕਰ ਰਹੇ ਨੇ, ਆ ਜਾਓ ਆ ਜਾਓ।
ਬਾਰ-ਬਾਰ ਫੋਨ ਕਰ ਰਹੇ ਨੇ ਸਾਨੂੰ ਵੀ ਆ ਜਾਓ ਆ ਜਾਓ ਆ ਜਾਓ, ਕੱਲ੍ਹ ਦੇ ਫੋਨ ਕਰ ਰਹੇ ਨੇ। ਤਾਂ ਮੈਂ ਕਿਹਾ ਚੱਲ ਫਿਰ ਭਾਈ ਅੱਜ ਚੱਲਦੀ ਆ। ਭਵਜੋਤ ਕਹਿੰਦਾ ਵੀ ਠੰਡ ਬਹੁਤ ਆ ਪਾਪਾ ਅੱਜ ਤਾਂ, ਵੀ ਮੈਂ ਤਾਂ ਜਾਣਾ ਨਹੀਂ ਜਾਣੇ। ਭਵਜੋਤ ਘਰੇ ਆ ਕਿਉਂਕਿ ਅੱਜ ਤਾਂ ਠੰਡ ਵਾਕਈ ਬਹੁਤ ਹੈ ਜੀ। ਅੱਜ ਤਾਂ ਹੀ ਹੱਥ ਬਾਹਰ ਐ ਕੱਢਣ ਸਾਰ ਐ ਤਾਂ ਦੁਖਣ ਲੱਗ ਗਈ ਹੱਥ, ਨਹੀਂ ਕਦੇ ਹੱਥ ਨਹੀਂ ਸੀ ਦੁਖੇ, ਹੁਣ ਤਾਂ ਹੀ ਅੱਜ ਜਾਣੀ ਕਿ ਠੰਡ ਬਾਹਲੀ ਤੇਜ਼ ਹੋ ਗਈ। ਠੀਕ ਹੈ ਜੀ, ਤੁਸੀਂ ਜੁੜੇ ਰਹੋ ਗੁਰਸਿੱਧੂ ਪੀਵੀ ਤੇਈ ਚੈਨਲ ਦੇ ਨਾਲ। ਤੇ ਆਹ ਬਰਗਰ ਬਰਗਰ ਮੰਗਾਉਂਦੀ ਤੀ ਤੂੰ, ਖਾ ਹੁਣ। ਇਹ ਰੂਬਨ
ਮੈਂ ਲੁੱਕ ਕੇ ਖਾ ਲੈਣਾ ਬਰਗਰ।
ਨਾ ਹੈ ਬਰਗਰ ਫਿਰ ਇਹੀ ਮਿਲੇ ਨੇ, ਹੋਰ ਤਾਂ ਕੋਈ ਬਰਗਰ ਮਿਲਿਆ ਨਹੀਂ, ਮੈਂ ਇਹੀ ਲਿਆ ਤੇ।
ਮਾਸੜ ਜੀ, ਮੇਰੀ ਨਾ ਬਣਾਇਓ ਵੀ ਮੈਨੂੰ ਸ਼ਰਮ ਆਵਾ।
ਕਾਤੇ ਸ਼ਰਮ ਕਾਤੇ ਆਵਾ?
ਨਾ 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 ਨਾ।
ਤੇਰਾ ਬਲੌਗ ਕਿਉਂ ਨਾ ਬਣਾਵਾਂ? ਤੇਰਾ ਬਲੌਗ ਭਵਜੋਤ ਵੀਰਾ ਤੋਂ ਇੰਨੀ ਸੋਹਣਾ ਬਣਾਵਾ। ਇਹ ਕਹਿੰਦੀ ਮੈਨੂੰ ਸ਼ਰਮ ਆਵਾ, ਬਲੌਗ ਨਾ ਬਣਾਵਾ ਮੇਰਾ।
ਮੈਂ ਸ਼ਰਮ ਆਵਾ।
ਬਰਗਰ ਵਰਗੀ ਹੋਈ ਪਈ ਆ ਖਾ ਖਾ ਕੇ ਬਰਗਰ ਹੈ। ਰੂਬਨ ਚੱਲ ਆਪਾਂ ਫੋਨ ਤੇ ਮੈਨੂੰ ਦੱਸ ਭਾਈ, ਸਾਡੀ ਕੁੜੀ ਨੇ ਨਾ ਫੋਨ ਇੰਨਾ ਘੈਂਟ ਬਣਾਤਾ, ਤੁਹਾਨੂੰ ਦਿਖਾਉਣਾ ਮੈਂ। ਸੱਚੋ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਿਆ। ਜੋ ਭਾਈ ਤੁਹਾਨੂੰ ਫੋਨ ਦਿਖਾਉਣਾ ਮੈਂ। ਆਇਆ ਰੂਬਨ ਦਿਖਾਈਏ। ਸਾਡੀ ਜਿਹੜੀ ਰੂਬਨ ਹੈ, ਇਹਨੇ ਫੋਨ ਆਪਣੀ ਨਾਨੀ ਦਾ ਫੋਨ ਇੰਨਾ ਵਧੀਆ, ਮੈਂ ਸੱਚੋ ਦਿਖਾਉਣਾ ਭੁੱਲ ਗਿਆ ਤੁਹਾਨੂੰ। ਉਹ ਫੋਨ ਐਨ ਨਵਾਂ ਬਣਾਤਾ ਇਹਨੇ, ਐਨ ਘੈਂਟ। ਮੈਂ ਤੁਹਾਨੂੰ ਦਿਖਾਉਣਾ ਫੋਨ।
डॉगी बोलते हैं उसको।
है क्या बोलते हैं?
इसको डॉगी बोलते हैं, डॉगी।
अब मेरे को तो पता नहीं था यार, डॉगी बोलते हैं।
डॉगी।
Very good. ਲੈ ਬਾਈ ਆ ਫੋਨ ਦਿਖਾਉਣਾ ਤੁਹਾਨੂੰ ਮੈਂ ਹੁਣ। ਫੋਨ ਦੇਖੋ ਵਿਚਾਰੇ ਦਾ ਕਿਆ ਕਚੂਮਰ ਕੱਢਿਆ ਫੋਨ ਦਾ। ਆ ਵਿਚਾਰਾ ਫੋਨ ਇਹ ਨਵਾਂ ਫੋਨ ਲਿਆ ਸੀਗਾ ਓਪੋ ਦਾ। ਆ ਵੇਖੋ, ਇਹ ਹੈਗਾ ਓਪੋ ਦਾ ਫੋਨ, ਇਹਦਾ ਲੋਗੋ ਲੱਗਿਆ ਹੋਇਆ, ਆਹ ਉਹ ਲੱਗਿਆ ਹੋਇਆ ਓਪੋ, ਉਹ ਦੇਖੋ ਓਪੋ ਦਾ। ਇਹਦਾ ਵਿਚਾਰਾ ਨਾ ਇਹ ਇਹ ਆ ਦੇਖੋ, ਇਹੋ ਜਿਹਾ ਵਿਚਾਰੇ ਦਾ ਕਚੂਮਰ ਕੱਢਿਆ ਫੋਨ ਦਾ ਇਹਨੇ ਕੁੜੀ ਨੇ। ਆਹ ਲੁਕ ਰਹੀ ਆ, ਆਹ ਦੇਖੋ ਇਹਨੇ ਫੋਨ ਇਹੋ ਜਿਹਾ। ਅੱਛਾ ਇਹਨੇ ਪਤਾ ਨਹੀਂ ਇੱਟ ਮਾਰੀ ਆ, ਪਤਾ ਨਹੀਂ ਕੀ ਮਾਰਿਆ ਇਹਨੇ ਫੋਨ ਦਾ, ਇਹੋ ਜਿਹਾ ਵਿਚਾਰੇ ਦਾ ਨਾਸ ਮਾਰਿਆ। ਇਹਨੂੰ ਦੁਕਾਨ ਵਾਲੇ ਦੇਖ ਕੇ ਦੁਕਾਨ ਬੰਦ ਕਰ ਜਾਂਦੇ ਨੇ ਫੋਨ ਨੂੰ, ਪਤਾ ਨਹੀਂ ਕੀ ਕਰਿਆ ਫੋਨ ਨੂੰ। ਅਸੀਂ ਆ ਗਿਆ ਲੰਗਰ ਤੇ ਜੀ, ਸੁਖਵਿੰਦਰ ਸਿੰਘ ਵੀ ਪਹੁੰਚ ਗਏ ਸਾਡੇ ਕੋਲ। ਅਸੀਂ ਚਾਹ ਪੀਣ ਲੱਗਿਆ ਜੀ, ਚਾਹ ਠੰਡੇ ਬਹੁਤ, ਠੰਡ ਬਹੁਤ ਆ ਬਾਬਾ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਆਹ ਦੇਖੋ ਬਾਬਾ ਜੀ, ਦੇਖੋ ਸੇਵਾ ਕਰ ਰਹੇ ਨੇ ਨਾ ਬਾਬਾ ਜੀ। ਬਾਬਾ ਜੀ ਠੰਡ ਬਹੁਤ ਕਰਤੀ ਅੱਜ। ਬਸ ਬਸ ਬਸ, ਧੰਨਵਾਦ। ਬ੍ਰੈਡ ਤਾਂ ਨਹੀਂ ਖਾਣਾ ਬਾਈ? ਨਹੀਂ।
ਆਏ ਬਾਈ ਲੰਗਰ ਚਲਾਉਣਾ ਹਲੇ? ਅੱਛਾ ਜੀ,
ਬਾਅਦ ਜੀ ਅੱਜ ਦਾ ਦਿਨ ਚਾਹ ਬ੍ਰੈਡ।
ਅੱਜ ਦਾ ਦਿਨ ਚਲਾਉਣਾ ਹੈ ਜੀ। ਠੀਕ ਹੈ ਜੀ, ਫਿਰ ਅੱਜ ਸਮਾਪਤ ਜੀ। ਕਿਹੜੇ ਪਿੰਡ ਦਾ ਲੰਗਰ ਹੈ ਜੀ?
ਪਿੰਡ ਦਾ ਨਹੀਂ, ਤਾਂ ਕਈ ਸ਼ਹਿਰ ਪਿੰਡ ਦਾ ਹੋ।
ਅੱਛਾ ਜੀ, ਉਰੇ ਮਿਕਸ ਆ ਕੰਮ ਯਾਨੀ ਕਿ।
ਕੋਈ ਪੂਨਿਓਂ ਆਇਆ, ਕੋਈ ਬੰਬਿਓਂ, ਕੋਈ ਦਿੱਲੀਓਂ ਆਇਆ, ਕੋਈ ਚੰਡੀਗੜ੍ਹੋਂ ਆਇਆ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ ਬਾਬਾ ਜੀ?
ਕੋਈ ਗੁਰਦਾਸ- ਮੈਂ ਤਾਂ ਪਟਿਆਲੇ ਤੋਂ।
ਅੱਛਾ, ਪਟਿਆਲੇ ਤੋਂ ਆਏ ਹੋ, ਠੀਕ ਹੈ।
ਜਨਮ ਮੇਰਾ ਮੰਡੋਫਲ ਦਾ ਜੀ।
ਅੱਛਾ ਜੀ, ਹੈਗੇ ਤੁਸੀਂ ਮਡੋਫਲ ਦੇ ਹੀ ਯਾਨੀ ਕਿ ਜੱਦੀ ਪਿੰਡ ਆਪਣਾ ਮਡੋਫਲ ਜੀ?
ਬਸ ਮੈਂ ਦੋ ਸਾਲ ਦਾ ਹਾਂ ਜਦੋਂ ਵੇਚਤੀ ਜ਼ਮੀਨ। ਆਮ ਵਾਲਾ ਖੂਹ ਹੁੰਦਾ ਸੀ ਆਪਣਾ।
ਅੱਛਾ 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 ਜੀ, ਹਾਂ ਬਾਲਾ ਖੂਹ, ਠੀਕ ਹੈ ਜੀ।
ਅੰਬਾਲਾ ਡੇਰਾ ਜੀ।
ਹਾਂ, ਇਹ ਹੁੰਦਾ ਸੀ ਸਾਡਾ।
ਠੀਕ ਹੈ ਜੀ।
ਸਾਰੇ ਉੱਥੇ
ਤੇ ਮਤਲਬ ਵੀ ਹੁਣ ਸੱਠ ਸਾਲ ਹੋ ਗਏ ਵੇਚੇ ਨੂੰ।
ਹਾਂ, ਫਿਰ ਬਹੁਤ ਦੇਰ ਹੋ ਗਈ। ਪਟਿਆਲੇ ਕਿਹੜੀ ਜਗ੍ਹਾ ਰਹਿੰਦੇ ਹੋ ਜੀ ਹੁਣ?
ਅਮਨ ਨਗਰ।
ਹਾਂ ਬਸ ਠੀਕ ਹੈ।
ਇਹ ਜਗ੍ਹਾ ਲੈ ਕੇ ਬਣਾ ਕੇ ਹਾਲ ਬਣਾਇਆ
ਹਾਂ ਬਾਈ, ਹਾਲ ਬੜਾ ਘੈਂਟ ਬਣਾਇਆ ਯਾਰ। ਦੇਖੋ ਜੀ ਸਾਹਮਣੇ ਹਾਲ ਤੁਹਾਨੂੰ ਦਿਖਾਉਂਦਾ ਮੈਂ। ਆਹ ਦੇਖੋ, ਆਹ ਸਪੈਸ਼ਲ ਜਿਹੜਾ ਹੈ ਇਹ ਇਮਾਰਤ ਹੈ, ਸਿਰਫ ਲੰਗਰ ਵਾਸਤੇ ਹੀ ਬਣਾਈ ਹੈ। ਫਿਰ ਉੱਪਰ ਕਮਰੇ ਨੇ ਬਾਬਾ ਜੀ?
ਹਾਂ, ਫਿਰ ਜਦੋਂ ਆਉਂਦੇ ਹਫਤਾ ਫਿਰ ਰਹਿੰਦੇ ਹਾਂ।
ਹਾਂ, ਫਿਰ ਉੱਪਰ ਵਧੀਆ ਬਣਾਇਆ ਹੋਇਆ ਰਹਿਣ ਨੂੰ ਹੈ ਜੀ।
ਹਾਂ ਹਾਂ।
ਚਲੋ ਵਧੀਆ ਜੀ।
ਆਇਆ ਦੇਖ ਕੇ ਆਉਣਾ।
ਚੱਲ ਪਹਿਲਾਂ ਚਾਹ ਪੀ ਲਈਏ ਯਾਰ, ਕ- ਡੁੱਲਦੀ ਆ ਚਾਹ। ਲੰਗਰ ਦਾ ਬਾਈ। ਉਹ ਦੇਖੋ ਸੰਗਤ ਹੁਣ ਆ ਰਹੀ ਹੈ ਹਨਾ, ਇਹ ਫਤਿਹਗੜ੍ਹ ਸਾਹਿਬ ਚੱਲੇ ਨੇ। ਇਹਨਾਂ ਨੇ ਹੇਠਾਂ ਵਿਛਾਏ ਵੀ ਹੋਣੇ।
ਆਹ ਵਧੀਆ ਕਰਿਆ ਬਾਹਰ ਵੀ ਟਾਇਲ ਲਾ ਦੇ ਸਾਰੇ।
ਹੋਰ ਬਾਈ ਯਾਰ ਜੀ ਜਦ ਜਾਂਦੇ ਨੇ ਫਿਰ ਜੀ ਨਹੀਂ ਕਰਦਾ ਹੈ। ਕਿਆ ਮੇਰੀ ਗੱਡੀ 'ਚ ਪਿਆ ਹੋਣਾ ਲੈ ਆ ਬੰਨ ਲਓ ਜੀ ਇਹਨੂੰ ਪੱਕਾ ਐਨ,
ਕਿੰਨਾ ਵੇ
ਨਹੀਂ ਤਾਂ ਇਹਨੇ ਉੱਡ ਜਾਣਾ ਹੈ। ਚੱਲੇ ਨੇ ਬਾਈ ਸੰਗਤਾਂ, ਅੱਜ ਦਾ ਦਿਨ ਲੰਗਰ ਕਹਿੰਦੇ ਚੱਲੂਗਾ ਬਸ ਕੱਲ ਤੋਂ ਫਿਰ। ਇਹ ਜਗ੍ਹਾ ਫਿਰ ਇਹਨਾਂ ਨੇ ਆਪਣੀ ਲੈ ਲਈ ਹੋਣੀ ਹੈ ਨਾ, ਆਪਣੀ ਲੈ ਲਈ। ਵਧੀਆ ਜੀ ਵਧੀਆ। ਉੱਪਰ ਫਿਰ ਜੀ ਰਹਿਣ ਨੂੰ ਕਮਰੇ ਬਣਾਏ ਵੇ ਨਹੀਂ? ਹਾਂ ਜੀ, ਨਹੀਂ ਵੈਸੇ ਜਿਵੇਂ ਹੁਣ ਤੁਸੀਂ ਆਏ ਵੇ ਉਰੇ ਫਿਰ।
ਕਮਰੇ ਨੇ ਆ, ਸਾਰਾ ਹਾਲ ਹੈ। ਹਾਲ ਆ ਸਾਰਾ ਥੱਲੇ ਵੀ ਹਾਲ ਆ।
ਅੱਛਾ ਜੀ, ਥੱਲੇ ਵੀ ਹੈ ਜੀ।
ਥੱਲੇ ਬੇਸਮੈਂਟ ਵੀ ਆ।
ਫਿਰ ਤੁਸੀਂ ਬੇਸਮੈਂਟ 'ਚ ਰਹਿੰਦੇ ਹੋ ਜੀ ਕਿਵੇਂ? ਅੱਛਾ ਜੀ, ਆ ਉਰੇ ਜੀ ਲੰਗਰ ਤਾਂ ਬਾਹਰੇ ਚੱਲਦਾ ਹੈ ਨਾ। ਹਾਂ, ਆਹ ਤੁਹਾਡੇ ਰਹਿ ਇਹ ਰਹਿਣ ਵਾਸਤੇ ਹੀ ਆ।
ਅੰਦਰ ਵੀ ਕਰ ਸਕਦੇ ਆ ਲੰਗਰ ਜਿਵੇਂ ਮੀਂਹ ਕਣੀ ਹੋਵੇ।
ਯਾਰ ਬਹੁਤ ਵਧੀਆ ਬਣਾਇਆ ਵਾ ਯਾਰ ਹਨਾ, ਬਹੁਤ ਟੌਪ ਦਾ ਬਣਾਇਆ ਵਾ ਦੇਖੋ ਸਾਰਾ। ਹਾਂ, ਜੇ ਮੀਂਹ ਪੈ ਗਿਆ ਤਾਂ ਲੰਗਰ ਅੰਦਰ ਹੈ ਨਾ। ਯਾਰ ਬਾਈਆਂ ਨੇ ਯਾਰ ਬਹੁਤ ਰੂਹ ਲਾ ਕੇ ਕਰਿਆ ਵਾ ਯਾਰ ਕੰਮ। ਜਗ੍ਹਾ ਵੀ ਦੇਖ ਕਿੰਨੀ ਕੀਮਤੀ ਲਈ ਵੀ ਹੈ ਨਾ।
ਆਹ ਵਿਕ ਰਿਹਾ ਦੀ ਪੌਣੇ ਦੋ ਕਿੱਲੇ ਆਹ ਵਿਕਦਾ ਮੇਰੇ ਕੋਲ ਤਾਂ ਆਹ ਵਿਕ ਰਿਹਾ।
ਹਾਂ ਅੱਛਾ, ਹਾਂ ਇਹਨਾਂ ਨੇ ਫਿਰ ਇਹ ਕਿੰਨਾ ਇੱਕ ਕਿੱਲਾ ਹੈ ਬਾਈ?
ਉਹ ਵੀ ਸਾਡਾ ਹਰ ਬੜਿੰਗ ਜ਼ਿਆਦਾ
ਚੰਡੀਗੜ੍ਹ ਰੋਡ ਤੇ ਬਾਈ ਲੈ ਕੇ ਬੰਦਿਆਂ ਨੇ ਦੇਖ ਲੈ ਕੀਲਾ ਹਨਾ, ਸੇਵਾ, ਸਿਰਫ ਸੇਵਾ ਕਰਕੇ।
ਸੇਵਾ ਲਈ ਆਇਆ।
ਜੀ ਰੋਡ ਤੇ ਦੇਖ ਲੈ, ਰੋਡ ਦੇ ਉੱਤੇ ਲੰਗਰ ਲਾਇਆ ਵਾ ਬਾਈਆਂ ਨੇ। ਆਹ ਲੰਗਰ ਵੀ ਨਹੀਂ ਹੈਗਾ ਯਾਰ, ਲੰਗਰ ਹੀ ਹੈ, ਲੰਗਰ ਹੈ।
हाँ, vlog बन रहा है ये।
Thank you, thank you, thank you.
ਯਾਰ ਆ ਦਾਰਜਲਿੰਗ ਹੈ, ਦਾਰਜਲਿੰਗ ਇਹ
ਅੱਛਾ, ਪਰ ਇੱਕ ਗੱਲ ਹੈ ਬਬਲੂ, ਮੌਸਮ ਮੌਸਮ ਤਾਂ ਵਧੀਆ, ਇਹ ਮੌਸਮ ਨਹੀਂ ਮਾੜਾ ਹੈਗਾ।
ਹੂੰ।
ਬਸ ਇੱਕ ਚੀਜ਼ ਹੈ, ਜਦ ਗਰਮੀਆਂ ਆਉਂਦੀਆਂ ਨੇ ਬੰਦਾ ਪਾਉਂਦਾ ਟੀ-ਸ਼ਰਟ ਜੀ, ਫੁਆਰਾ ਜਿਹਾ ਛੱਡਦਾ, ਨਹਾ ਕੇ ਅਗਲਾ ਹੋ ਗਿਆ ਹੋ ਗਿਆ ਹੈਨਾ। ਪਰ ਹੁਣ ਹੁਣ ਕੱਪੜੇ ਲੱਭਣੇ ਪੈਂਦੇ ਪਹਿਲਾਂ ਮੋਟੇ ਪਾਓ ਬਈ ਓਏ, ਰਜਾਈ ਚੋਂ ਨਿਕਲਣਾ ਔਖਾ ਲੱਗਦਾ ਇੱਕ ਵਾਰੀ।
ਚੱਲ ਹੁਣ ਵੀ ਨਾ, ਚੱਲ ਨਾ ਜ਼ਿਆਦਾ ਹੁਣ ਵੀ। ਮੈਂ ਯਾਰ ਜ਼ਿੰਦਗੀ 'ਚ ਇਨਰ ਨਹੀਂ ਪਾਇਆ ਹੁਣ ਤੱਕ ਕਦੇ ਵੀ, ਮੈਂ ਆਪਣੀ ਲਾਈਫ 'ਚ ਇਨਰ ਨਹੀਂ ਪਾਇਆ ਕਦੇ, ਨਾ ਕਦੇ ਵੀ ਨਹੀਂ ਪਾਇਆ।
ਅੱਛਾ ਅੱਛਾ, ਫਿਰ ਤੈਨੂੰ ਠੰਡ ਘੱਟ ਲੱਗਦੀ ਹੈ?
ਹੁਣ ਠੰਡ ਮੈਨੂੰ ਘੱਟ ਲੱਗਦੀ ਆ, ਮੈਂ ਇਨਰ ਨਹੀਂ ਪਾਇਆ, ਬਸ ਲਾ ਇਹ ਲਾ ਲਾ ਹਿਸਾਬ।
ਵਾਹ, ਬੱਤੇ ਤਾਂ ਕਈਆਂ ਦੀ ਤਸਵੀਰ ਹੁੰਦੀ ਹੈ।
ਹੁਣ ਤੱਕ ਕਦੇ ਮੈਂ ਇਨਰ ਨਹੀਂ ਪਾਇਆ, ਨਹੀਂ ਲੋਕ ਇਨਰ ਪਤਾ ਨਹੀਂ ਕੀ ਹੈ ਡੰਡਰੂ ਡੰਡਰੂ।
ਆ ਬਾਈ ਕੀ ਸਿੱਟ ਰਿਹਾ ਉਰੇ? ਅੱਛਾ, ਗੋਭੀ ਦਾ ਉਹ ਹੈ ਕੁਚਰਾ। ਇਹ ਤੁਸੀਂ ਕਹਿੰਦੇ ਵੀ ਰੋਟੀ ਖਾਣੀ ਆ, ਮੈਂ ਕਿਹਾ ਚੱਲ ਭਾਈ ਰੋਟੀ ਖਾ ਲਾ। ਇੱਥੇ ਆਪਾਂ ਨੇ ਨਾ ਉਹਦੇ ਬਾਰੇ ਪੁੱਛਣ, ਡੌਗੀ ਦਾ ਉਹ ਪੁੱਛਣਾ ਜਿਹੜਾ ਬੈੱਡ ਆ ਮਿਲ ਜੂਗਾ ਸ਼ਾਇਦ ਇਹਨਾਂ ਕੋਲ ਹੋਵੇ। ਹੈਲੋ, ਕੀ ਹਾਲ ਹੈ? ਲਓ ਜੀ, ਨਿਊ ਇਅਰ ਨਿਊ ਇਅਰ ਕਰਕੇ ਇਹਨਾਂ ਨੇ ਸਜਾਵਟ ਕਰੀ ਹੋਈ ਹੈ, ਦੇਖੋ ਕਿੰਨੀ ਘੈਂਟ। ਹੈਪੀ ਨਿਊ ਇਅਰ ਕਰਕੇ ਆ, ਹੈਪੀ ਨਿਊ ਇਅਰ। ਇਹਨਾਂ ਨੇ ਨਵੇਂ ਸਾਲ ਕਰਕੇ ਆ ਉੱਪਰ ਸਜਾਵਟ ਕਰੀ ਹੋਈ ਆ, ਹੈਪੀ ਨਿਊ ਇਅਰ ਮਨਾ ਰਹੇ ਨੇ ਬਾਈ। ਘੈਂਟ ਬਣਾਤਾ ਹੈ, ਵਧੀਆ ਬਣਾਤਾ ਪੂਰਾ ਵਧੀਆ ਹੈ। ਪੰਜਾਬੀ ਰਸੋਈ ਵਾਲਿਆਂ ਨੇ ਨਿਊ ਇਅਰ ਦੀ ਤਿਆਰੀ ਖਿੱਚ ਲਈ। ਦੇਖੋ ਕਿੰਨਾ ਟਾਈਮ ਲੱਗੂਗਾ ਬਰਗਰਾਂ ਨੂੰ ਬਈ? ਹੋ ਗਏ ਬਰਗਰ? ਕਰ ਦੋ ਕਰਾ ਪੈਕ। ਮੈਂ ਤੈਨੂੰ ਦੇਖ ਰਿਹਾ ਵਾਂ ਕਿੱਥੇ ਗਿਆ। ਆ ਗਏ ਸੁਖਵਿੰਦਰ ਸਿੰਘ ਜੀ, ਕਿੱਧਰੋਂ ਨਿਕਲ ਗਏ?
ਬਣ ਰਹੇ ਬਣ ਰਹੇ ਬਰਗਰ।
ਹਾਂ, ਬਣ ਗਏ ਬਣ ਗਏ। ਕਿੱਧਰ ਲੰਘਿਆ ਤਾਂ?
ਉਹ ਪਹਿਲਾਂ ਹੱਥੋਂ ਚੱਲ ਗਿਆ ਸੀ, ਪਰ ਮੈਂ ਅੰਦਰ ਚਲੇ ਗਿਆ, ਉਹ ਕਹਿੰਦੇ ਬਾਹਰ ਗਿਆ।
ਲੱਕੜ ਦੀਆਂ ਆਈਟਮਾਂ ਬਹੁਤ ਨੇ ਹਨਾ। ਹਾਂਜੀ, ਦੇਖੋ ਗੁਰੂ ਜੀ ਦੀਆਂ ਫੋਟੋਆਂ, ਗੁਰੂ ਜੀ ਦੀ ਫੋਟੋ, ਗੁਰੂ ਗੋਬਿੰਦ ਸਿੰਘ ਜੀ ਦੀ, ਬਾਬਾ ਨਾਨਕ ਜੀ ਦੀ। ਆਹ ਦੇਖੋ ਕਿੰਨੀ ਘੈਂਟ ਲੱਗਦੀਆਂ ਨੇ ਬਾਈ। ਆਹ ਆਹ ਦੇਖੋ, ਆਹ ਰਾਫਲਾਂ ਬਹੁਤ ਘੈਂਟ ਲੱਗਦੀਆਂ ਨੇ ਬਾਈ। ਆਹ ਡਰਾਇੰਗ ਰੂਮ 'ਚ ਟੰਗੇ, ਆਹ ਜਿਹੜੀਆਂ ਰਾਫਲਾਂ ਜੀਆਂ ਨੇ ਇਹ ਡਰਾਇੰਗ ਰੂਮ 'ਚ ਟੰਗਿਆ। ਦੇਖਾ ਕਿੰਨੀਆਂ ਘੈਂਟ ਨੇ, ਆ ਦੇਖੋ। ਹੈਂ, ਇਹ ਯਾਰ ਲੈ ਕੇ ਜਾਵੇ। ਆ ਘੋੜੇ ਜੇ ਬਾਈ ਕਹਿੰਦੇ ਘਰੇ ਲਾਉਣੇ ਚਾਹੀਦੇ ਨੇ, ਸਹੀ ਗੱਲ ਹੈ।
ਵਧੀਆ ਹੁੰਦਾ।
ਅੱਛਾ, ਆਪਣੇ ਤਾਂ ਲਾਏ ਹੋਏ ਨੇ।
ਉਹ ਤਾਂ ਇੰਨਾ ਸੋਹਣਾ।
ਹਾਂ, ਆਪਣੇ ਆ ਇਹਦੇ ਨਾਲ ਦੀ ਲਾਈ ਹੋਈ ਆ ਘੋੜਿਆਂ ਦੀ। ਆਪਾਂ ਨੂੰ ਆਪਾਂ ਨੂੰ ਇਹੋ ਜਿਹੀ ਚੀਜ਼ ਆਹ ਲੈਣਾ ਆਪਾਂ ਨੇ, ਖਜ਼ਾਨੇ ਰੱਖਣ ਵਾਲਾ, ਖਜ਼ਾਨਾ ਰੱਖਣ ਵਾਲਾ ਲੈਣਾ ਆਪਾਂ ਨੇ, ਕਿਉਂਕਿ ਆਪਾਂ ਨੇ ਵੀ ਖਜ਼ਾਨਾ ਖਜ਼ਾਨਾ ਦੱਬਣਾ ਰਾਜਿਆਂ ਵਾਂਗ।
ਹੂੰ। ਨੋਟ ਰੱਖਣ ਵਾਲਾ।
ਮੇਲਾ ਕੁਛ।
ਉਹ ਵੀ ਤਾਂ ਉਧਰ ਮਟੀਰੀਅਲ ਹੈ ਹਾਂ ਸਾਰਾ।
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਕਿਆ ਚੀਜ਼ ਆ ਬਾਈ? ਹੈ ਬਾਈ, ਆਹ ਕਿਆ ਆਈਟਮ ਹੈ ਬਾਈ?
ਪਲੇਟ ਦਿੱਤੇ ਹੋਏ ਮੈਟਲ ਲਈ ਆ।
ਨਹੀਂ, ਸ਼ੇਰ ਤਾਂ ਹੈਗਾ। ਕਾਹਦੇ ਵਾਸਤੇ ਆ ਇਹ ਸ਼ੇਰ ਤਾਂ ਦੇ?
ਇਹ ਡੈਸ਼ਬੋਰਡ ਵਾਸਤੇ, ਸ਼ੋਅ ਵਾਸਤੇ ਰੱਖਣਾ।
ਅੱਛਾ, ਓਕੇ ਜੀ, ਓਕੇ ਓਕੇ। ਆਹ ਪਰਫਿਊਮ ਪਏ ਨੇ ਹੈ,
ਫੋਰ ਫਿਫਟੀ
ਘੈਂਟ ਘੈਂਟ ਨੇ ਬਾਈ ਪਰਫਿਊਮ ਵੀ ਪਏ।
ਦੇਖ ਲੈ ਕੋਈ ਗੱਡੀ ਚਲਾਉਣ ਵਾਸਤੇ ਮੂਰਤੀ ਮਾਰਤੀ ਲੈਣੀ ਬਾਬੇ ਦੀ।
ਇਹ ਗਲਾਸ ਵੀ ਚੇਂਜ ਕਰਵਾ ਦਿਓ।
ਨਹੀਂ, ਗੱਡੀ 'ਚ ਆਪਾਂ ਨੇ ਨਹੀਂ ਲਾਉਣੀ ਨਹੀਂ ਹੈਗੀ ਗੱਡੀ ਹੈ। ਕਹਿੰਦਾ ਘੈਂਟ ਚੀਜ਼ਾਂ ਨੇ, ਪਰ ਆਪਣੇ ਕੰਮ ਦੀਆਂ ਘੱਟ ਨਹੀਂ, ਲੇਡੀਜ਼ ਚੀਜ਼ਾਂ ਜ਼ਿਆਦਾ ਨੇ ਜਾਂ ਬੱਚਿਆਂ ਦੀਆਂ ਨੇ।
ਗੰਨ ਦਾ ਕਵਰ ਲੈ।
ਹੂੰ ਆਹ ਦੇਖ ਬਾਈ, ਹੱਥ ਨੂੰ ਲਾ ਕੇ ਦੇਖ ਇਹਨੂੰ, ਕਿੰਨਾ ਘੈਂਟ ਲੱਗਦਾ।
ਹੂੰ।
ਕਿੰਨਾ ਹਾਂ, ਇਹ ਲੱਗਦਾ ਜਿਵੇਂ ਹੱਥ 'ਚ ਹੁੰਦਾ ਹੀ ਨਹੀਂ। ਆਹ ਪਿਆ ਗਿਟਾਰ ਪਿਆ ਲੈ।
ਗਿਟਾਰ ਦਾ ਹੁਣ ਪਿਆ ਦੇਖਦਾ ਜੀ।
ਹੈਂ, ਇਹ ਵੀ ਵੱਜਦਾ ਯਾਰ, ਕੰਪਿਊਟਰ ਨਾਲ ਸੈਟਿੰਗ ਹੁੰਦੀ ਹੈ ਇਹਦੀ ਵੀ। ਹਾਂ, ਵੱਜਦਾ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਬਰਗਰ ਹੋ ਗਏ ਪੈਕ ਆਪਣੇ। ਉਹ ਸਾਹਮਣੇ ਖੜਾ ਬੰਦਾ ਬਰਗਰ ਲਈ ਆਪਣੇ ਦਿਖਾਉਣਾ ਤੁਹਾਨੂੰ। ਹਾਂਜੀ, ਹੋ ਗਏ ਬਰਗਰ? ਲਿਆਓ ਜੀ, ਲਿਆਓ, ਫੜਾਓ। ਵੈਰੀ ਗੁੱਡ, thank you ਜੀ, ਧੰਨਵਾਦ। ਚਲੋ ਜੀ, ਆਜੋ। ਕਿੱਧਰ ਗਏ ਸਾਡੇ ਸਰ? ਆ ਚੱਲੀਏ। ਕਵਰ ਦੇਖ ਲੈ। ਮੈਂ ਤਾਂ ਮੈਂ ਦੇਖੀ ਜਾਂਦਾ, ਮੈਂ ਕਿਹਾ ਯਾਰ ਪਿੱਛੇ ਆਇਆ ਤਾਂ ਮੇਰੇ ਗਾਇਬ ਹੀ ਹੋ ਗਿਆ।
ਲੈ ਲਈਏ, ਮਿਲਦਾ ਨਹੀਂ
ਹੈਗਾ ਬਾਈ ਕਵਰ?
ਮਿਲਦਾ ਬੜਾ ਔਖਾ ਜੀ।
ਕਿਸੇ ਕਿਸੇ ਤੇ ਮਿਲਦਾ ਨਹੀਂ, ਆਨਲਾਈਨ ਮੰਗਾਉਣਾ ਪੈਣਾ, ਉਹਦਾ ਤੇਰਾ ਖਰਾਬ ਜਿਹਾ।
ਆਨਲਾਈਨ ਇਹਦਾ ਕਵਰ ਬਹੁਤ ਮਹਿੰਗਾ ਹੁੰਦਾ।
ਆਨਲਾਈਨ ਵਾਲੇ ਤਾਂ ਲੁੱਟਦੇ ਆ।
ਅੱਛਾ, ਉਹ ਸੁਖਵਿੰਦਰ ਨੂੰ ਕਵਰ ਪਸੰਦ ਨਹੀਂ ਆਇਆ। ਖੋਲੀ ਲਾਓ। ਕਵਰ ਨਹੀਂ ਆਇਆ ਪਸੰਦ ਕਿਉਂਕਿ ਉਹਦੇ ਕੋਲ ਜਿਹੜਾ ਫੋਨ ਆ ਉਹ ਹੈਗਾ ਫੋਲਡਿੰਗ ਵਾਲਾ, ਸੈਮਸੰਗ ਦਾ ਜਿਹੜਾ ਫੋਲਡਿੰਗ ਵਾਲਾ ਫੋਨ ਆ, ਇਹਦਾ ਕਵਰ ਨਹੀਂ ਮਿਲਦਾ ਆਮ ਕਿਤੇ ਵੀ। ਤਾਂ ਉਹ ਫਿਰ ਕਵਰ ਹੈਗਾ ਤਾਂ ਸਹੀ, ਪਰ ਉਹਦਾ ਕਲਰ ਨਹੀਂ ਸੀ ਵਧੀਆ, ਤਾਂ ਕਰਕੇ ਫਿਰ ਲਿਆ ਹੀ ਨਹੀਂ ਕਵਰ। ਤੇ ਚਲੋ ਹੁਣ ਚੱਲਦੇ ਆਂ, ਆਪਣੇ ਗੱਡੀ ਚੱਕ ਲਈਏ, ਆਪਣੀ ਗੱਡੀ ਚੱਕ ਕੇ ਚੱਲੀਏ ਹੁਣ ਪਿੰਡ ਨੂੰ। ਚਲੋ ਜੀ, ਆ ਜਾਓ। ਓਹੋ ਹੋ, ਬਾਹਰ ਤਾਂ ਬਾਈ ਵਾਕਈ ਠੰਡ ਬਹੁਤ ਅੱਜ ਹੈ ਸੁਖਵਿੰਦਰ, ਅੱਜ ਤਾਂ ਬੱਸ ਕਰਾਤੀ ਠੰਡ ਨੇ ਬਾਈ।
ਹੈਂ?
ਚੱਲ ਗਿਰਾਂ ਚ ਤਾਂ ਠੰਡ ਬਹੁਤ ਆ।
ਉੱਧਰ ਰੱਖਣੀ ਬੋਤਲ। ਕਿਆ ਕਹਿੰਦੀ ਹੈ?
ਚਲੋ ਬਾਈ ਜੀ,
ਕਿਆ ਕਿਹਾ? ਹੂੰ।
ਅੱਜ ਸਾਰਾ ਦਿਨ ਹੋ ਗਿਆ ਜੀ ਐਵੇਂ ਹੀ ਧੁੰਦ ਪੈ ਰਹੀ ਹੈ। ਸੂਰਜ ਦੇਵਤਾ ਨੇ ਬਿਲਕੁਲ ਦਰਸ਼ਨ ਨਹੀਂ ਦਿੱਤੇ ਅੱਜ। ਦੇਖੋ ਧੁੰਦ ਦੇਖੋ ਕਿੰਨੀ, ਮੈਂ ਤੁਹਾਨੂੰ ਦਿਖਾਉਣਾ, ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਅਸੀਂ ਵੀ ਬਸ ਪਿੰਡ ਪਹੁੰਚ ਗਏ ਜੀ। ਦੇਖੋ ਹੁਣ ਅੱਜ ਸਵੇਰ ਦਾ ਬਸ ਆ ਆਹੀ ਹਾਲ ਹੈ ਜੀ, ਬਸ ਐਵੇਂ ਹੀ ਬਸ ਮੌਸਮ ਸਵੇਰ ਦਾ। ਮੈਂ ਹੁਣ ਲੱਗਦਾ ਵੀ ਬਰਸਾਤ ਵੀ ਹੋਊਗੀ ਲੱਗਦਾ ਇਹ ਹਿਸਾਬ ਨਾਲ। ਮੌਸਮ ਬਿਲਕੁਲ ਖਰਾਬ ਹੈ ਬਿਲਕੁਲ। ਠੀਕ ਹੈ ਜੀ, ਅੱਜ ਦਾ ਬਲੌਗ ਕਰਦੇ ਆਪਾਂ ਇੱਥੇ ਪੂਰਾ, ਤੇ ਮੇਰੇ ਬਲੌਗ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਕੱਲ ਮਿਲਾਂਗੇ ਨਵੇਂ ਬਲੌਗ 'ਚ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।